ਸਤਿ ਸ਼੍ਰੀ ਅਕਾਲ ਜੀ, ਦ ਮੂਨ ਬੁਟੀਕ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਮਸ਼ੀਨ work ਦੇ ਸੂਟ ਲੈ ਕੇ ਆਏ ਹਾਂ। ਇਹ ਜਿਹੜੇ ਸੂਟ ਨੇ ਜੀ, ਤੁਸੀਂ ਇਸ ਮੌਸਮ ਦੇ ਵਿੱਚ ਪਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹੜਾ ਸਟੱਫ ਹੈ ਇਹਨਾਂ ਦਾ, ਹਾਂ ਤੁਸੀਂ ਚੈੱਕ ਕਰ ਸਕਦੇ ਹੋ। ਡਿਜ਼ਾਈਨ ਵਗੈਰਾ ਤੁਹਾਨੂੰ ਮੈਂ ਚੈੱਕ ਕਰਵਾ ਦਿੰਦੀ ਹਾਂ। ਜਿਹੜਾ ਕੱਪੜਾ ਜੀ, ਇਹ ਇੱਦਾਂ ਹਲਕੀ ਜੀ ਲਾਈਨਿੰਗ ਦੇ ਵਿੱਚ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕੱਪੜਾ ਜੀ, ਬਿਲਕੁਲ ਇੱਕਦਮ ਸੌਫਟ ਕੱਪੜਾ। ਜਿਹੜੇ ਸੂਟ ਨੇ ਜੀ ਸਾਰੇ ਬਹੁਤ ਵਧੀਆ ਹੋਣਗੇ, ਸਾਰੇ ਵਧੀਆ ਬ੍ਰਾਂਡ ਦੇ ਹੋਣਗੇ ਜੀ। ਇਹਦੀ ਕੋਈ ਵੀ ਜਿਹੜੀ ਕੱਪੜੇ ਦੀ ਕੰਪਲੇਂਟ ਨਹੀਂ ਹੈਗੀ। ਸੂਟ ਲਾਈਨਿੰਗ ਲੱਗ ਕੇ ਹੀ ਬਣੇਗਾ। ਆ ਇਸਦੇ ਤੁਸੀਂ ਘੇਰੇ ਦਾ ਕੰਮ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹੜਾ ਘੇਰੇ ਦਾ ਕੰਮ ਹੋ ਰੱਖਿਆ ਤੇ ਕਲਰ ਇਸ ਦਾ ਜਿਹੜਾ ਜੀ ਕੌਫੀ ਸ਼ੇਡ ਹੈ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਤੇ ਮੈਂ ਤੁਹਾਨੂੰ ਇਸ ਦੇ ਬਾਜੂ ਦਾ ਵੀ ਕੰਮ ਜਿਹੜਾ ਇੱਕ ਵਾਰ ਚੈੱਕ ਕਰਵਾ ਦਿੰਦੀ ਹਾਂ। ਆਹ ਇਸ ਦੀਆਂ ਬਾਜੂ ਦਾ ਕੰਮ ਹੋ ਰੱਖਿਆ, ਦੇਖੋ ਜੀ, ਇੱਦਾਂ ਫਲਾਵਰ ਜਿਹੜੇ ਨੇ ਬਾਜੂ ਤੇ ਬਣੇ ਹੋਏ ਨੇ। ਦੇਖੋ ਜੀ, ਦੋਨੋਂ ਬਾਜੂ ਤੇ ਇੱਦਾਂ ਫਲਾਵਰ ਬਣੇ ਹੋਏ ਨੇ ਤੇ ਇੱਦਾਂ ਘੇਰੇ ਦਾ ਕੰਮ ਹੈ। ਇਹਨਾਂ ਦੇ ਨਾਲ ਦੁਪੱਟੇ ਹਜੇ ਅਸੀਂ ਰੈਡੀ ਨਹੀਂ ਕੀਤੇ ਹੈਗੇ। ਜੇ ਤੁਹਾਨੂੰ ਕੋਈ ਵੀ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਜੇ ਤੁਹਾਡੇ ਕੋਲ ਦੁਪੱਟਾ ਹੋਏਗਾ ਤਾਂ ਵੀ ਠੀਕ ਹੈ, ਜੇ ਤੁਹਾਨੂੰ ਦੁਪੱਟਾ ਚਾਹੀਦਾ ਤਾਂ ਅਸੀਂ ਦੁਪੱਟਾ ਜਿਹੜਾ ਰੈਡੀ ਕਰਕੇ ਫਿਨਿਸ਼ਿੰਗ ਕਰਕੇ ਤੁਹਾਨੂੰ ਲੇਸ ਵਗੈਰਾ ਲਗਾ ਕੇ ਹੀ ਦੇਵਾਂਗੇ ਤੇ ਰੇਟ ਜਿਹੜਾ ਹੈ ਉਸੇ ਦੇ ਅਕੋਰਡਿੰਗ ਹੀ ਹੋਏਗਾ। ਚਾਹੇ ਤੁਸੀਂ ਦੁ ਦੁਪੱਟੇ ਨਾਲ ਲਓ, ਚਾਹੇ ਵਿਦਆਊਟ ਦੁਪੱਟਾ ਲਓ, ਤੁਸੀਂ ਇਹ ਸੂਟ ਜਿਹੜਾ ਉਹ ਆਪਣਾ ਲੈ ਸਾਡੇ ਤੋਂ ਪਰਚੇਜ ਕਰ ਸਕਦੇ ਹੋ। ਹੁਣ ਤੁਹਾਨੂੰ ਮੈਂ ਇਸ ਇਸੇ ਦੇ ਵਿੱਚ ਸੇਮ ਸਟੱਫ ਦੇ ਵਿੱਚ ਹੀ ਤੁਹਾਨੂੰ ਮੈਂ ਨੈਕਸਟ ਦਿਖਾ ਦਿੰਦੀ ਹਾਂ ਕਲਰ। ਇਹ ਇਸੇ ਮੌਸਮ 'ਚ ਪੈਣ ਵਾਲੇ ਕੱਪੜਾ ਜੀ, ਬਹੁਤ ਸੋਹਣਾ ਲਾਈਨਿੰਗ ਲੱਗ ਕੇ ਬਣੇਗਾ। ਜਿਹੜਾ ਤੁਹਾਨੂੰ ਮੈਂ ਇੱਕ ਵਾਰੀ ਡਿਜ਼ਾਈਨ ਜਿਹੜਾ ਉਹ ਚੈੱਕ ਕਰਵਾ ਦਿੰਦੀ ਹਾਂ। ਆਹ ਦੇਖੋ ਜੀ, ਆਹ ਇਸ ਦੇ ਘੇਰੇ ਦੇ ਉੱਪਰ ਜਿਹੜਾ ਕੰਮ ਹੈ ਉਹ ਹੋ ਰੱਖਿਆ। ਕੰਮ ਦੀ ਫਿਨਿਸ਼ਿੰਗ ਜਿਹੜੀ ਹੈ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹੜਾ ਕੰਮ ਹੈ ਘੇਰੇ ਦੇ ਉੱਪਰ ਹੋ ਰੱਖਿਆ। ਜਿਹੜਾ ਸਟੱਫ ਹੈ ਜੀ ਉਹ ਸੇਮ ਹੀ ਹੈ ਕੱਪੜੇ ਦਾ। ਤੇ ਤੁਹਾਨੂੰ ਇਸਦੀ ਬਾਜੂ ਦਾ ਕੰਮ ਵੀ ਚੈੱਕ ਕਰਵਾ ਦਿੰਦੇ ਇੱਕ ਵਾਰੀ, ਤੁਸੀਂ ਬਾਜੂ ਤੋਂ ਵੀ ਦੇਖ ਸਕਦੇ ਹੋ ਇੱਦਾਂ ਬਣਿਆ ਹੋਇਆ। ਇਹ ਜਿਹੜਾ ਜੀ ਸੂਟ ਐਸ ਕੇ ਦਾ, ਐਸ ਕੇ ਦਾ ਸਿਲਕ ਦਾ ਜਿਹੜਾ ਉਹ ਹੈ ਇਸ ਦਾ ਸੂਟ ਹੈ। ਤੇ ਆ ਤੁਸੀਂ ਇਸਦਾ ਟੈਕਸਚਰ ਦੇਖ ਸਕਦੇ ਹੋ ਸੂਟ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਜਿਹੜਾ ਟੈਕਸਚਰ ਹੈ ਸੂਟ ਦਾ ਤੇ ਇੱਕਦਮ ਸੌਫਟ ਹੈ ਜੀ, ਵਧੀਆ ਕੱਪੜਾ ਹੈ। ਕੋਈ ਵੀ ਤੁਹਾਨੂੰ ਇਸਦੀ ਸ਼ਿਕਾਇਤ ਨਹੀਂ ਹੈਗੀ, ਛੱਜਣ ਦੀ, ਬੂਰ ਦੀ, ਕਿਸੇ ਵੀ ਚੀਜ਼ ਦੀ ਕੋਈ ਸ਼ਿਕਾਇਤ ਨਹੀਂ ਹੈ।